ਸੋ ਸਾਥੀਓ ਜਿੱਥੇ 60000 ਕਰੋੜ ਦਾ ਨੁਕਸਾਨ ਆਲਰੇਡੀ ਹੋ ਚੁੱਕਿਆ ਉੱਥੇ ਹੀ ਕਿਉਂਕਿ ਇਹਨਾਂ 20-25 ਦਿਨਾਂ ਦੇ ਵਿੱਚ ਇਹ じゃ ਆਪਾਂ ਹੁਣ ਤੱਕ 88 ਦੇ ਫੜਾਂ ਦੀ ਗੱਲ ਕਰਦੇ ਸੀ ਕਿ ਪਰ 88 ਨਾਲੋਂ ਵੀ ਬਹੁਤ ਵੱਡੀ ਡਿਵਾਸਟੇਸ਼ਨ ਹੈ ਤੇ ਜਿਹਦੀ ਵਜ੍ਹਾ ਕਰਕੇ ਮੈਂ ਸਮਝਦਾ ਕਿ ਘੱਟੋ-ਘੱਟ ਘੱਟੋ-ਘੱਟ 20000 ਕਰੋੜ ਦਾ ਆ ਰਿਲੀਫ ਪੈਕੇਜ ਹੈ ਜਿਹੜਾ ਉਹ ਕੇਂਦਰ ਨੂੰ ਇਸ ਸਮੇਂ ਪੰਜਾਬ ਨੂੰ ਦੇਣਾ ਚਾਹੀਦਾ ਕਿਉਂਕਿ ਤਕਰੀਬਨ 4.5 ਲੱਖ ਏਕੜ ਦੀਆਂ ਫਸਲਾਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ ਔਰ ਹਜੇ ਪ੍ਰੀਲੀਮੀਨਰੀ ਰਿਪੋਰਟਸ ਦੇ ਮੁਤਾਬਕ 360000 ਦੇ ਕਰੀਬ ਤਾਂ ਸਿਰਫ ਜਿਹੜਾ ਕੈਟਲ ਹੈ ਜਿਹੜੇ ਡੰਗਰ ਪਸ਼ੂ ਨੇ ਮੱਝਾਂ ਗਾਵਾਂ ਨੇ ਉਹ ਆਪਣੀਆਂ ਜਾਨਾਂ ਨੇ ਜਿਹੜੀਆਂ ਉਹ ਗਵਾ ਚੁੱਕੀਆਂ ਜਾਂ ਮਿਲ ਨਹੀਂ ਰਹੀਆਂ ਹੈਗੀਆਂ ਔਰ ਇਸ ਤੋਂ ਇਲਾਵਾ ਸੈਂਕੜੇ ਇਹੋ ਜਿਹੇ ਘਰ ਨੇ ਜਿਹੜੇ ਕਿ ਇਸ ਹੜ੍ਹਾਂ ਦੇ ਦੌਰਾਨ ਕੰਪਲੀਟਲੀ ਜਾਂ ਪਾਰਸ਼ੀਅਲੀ ਖਤਮ ਹੋ ਚੁੱਕੇ ਡੈਮੇਜ ਹੋ ਚੁੱਕੇ ਹੈ ਔਰ ਇਸ ਤੋਂ ਇਲਾਵਾ ਜਿਹੜਾ ਇੱਕ ਕਲੈਟਰਲ ਡੈਮੇਜ ਹੁੰਦਾ ਉਹ ਵੀ ਬਹੁਤ ਵੱਡਾ ਹੈ ਕਿਉਂਕਿ ਖੇਤਾਂ ਦੇ ਵਿੱਚ ਰੇਤ ਹੈ ਜਿਹੜੀ ਉਹ ਆ ਗਈ ਹੈ ਜੇ ਅਗਲੀਆਂ ਫਸਲਾਂ ਦੀ ਬਜਾਈ ਦਾ ਵੀ ਇੱਕ ਵੱਡਾ ਚੈਲੰਜ ਹੈ ਜਿਹੜਾ ਉਹ ਰਹੇਗਾ ਇਸ ਤੋਂ ਜਦੋਂ ਹੜ੍ਹਾਂ ਦਾ ਪਾਣੀ ਉਤਰੇਗਾ ਤੇ ਉਹ ਤੋਂ ਬਾਅਦ ਰੀਲੀਫ ਦਾ ਕੰਮ ਚੱਲਣਾ ਹੈ ਰੀਹੈਬਿਲਿਟੇਸ਼ਨ ਦਾ ਕੰਮ ਚੱਲਣਾ ਹੈ ਉਹ ਤੋਂ ਬਾਅਦ ਜਿਹੜੀਆਂ ਕੋਈ ਡੰਗਰ ਪਸ਼ੂਆਂ ਦੇ ਮਾਰਨ ਕਰਕੇ ਬਿਮਾਰੀਆਂ ਵੈਕਟਰ ਡਿਜ਼ੀਜ਼ ਨੇ ਜਿਹੜੇ ਉਹ ਹੋਣੇ ਨੇ ਸੋ ਉਹ ਇੱਕ ਬਹੁਤ ਵੱਡਾ ਚੈਲੰਜ ਹੈ जिधे ਲਈ पंजाब ਨੂੰ ਲੜਨਾ ਪੈਣਾ ਲੜਾਂਗੇ ਪਰ ਸਿਰਫ ਔਰ ਸਿਰਫ ਕੇਂਦਰ ਕਿਉਂਕਿ ਹੁਣ ਤੱਕ ਜੋ ਪਿਛਲੇ 25 ਦਿਨਾਂ ਦਾ ਟਰੈਕ ਰਿਕਾਰਡ ਰਿਹਾ ਹੈ ਕੇਂਦਰ ਦਾ ਔਰ ਬੀਜੇਪੀ ਦਾ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਤੁਹਾਡੀ ਲੋਕਲ ਲੀਡਰਸ਼ਿਪ ਹੈ ਜਿਹੜੀ ਉਹ ਚਾਹੇ ਬੀਜੇਪੀ ਦੇ ਪ੍ਰਧਾਨ ਸਾਹਿਬ ਹੋਣ ਚਾਹੇ ਤੁਹਾਡੇ ਬਿੱਟੂ ਜੀ ਰੇਲਵੇ ਮਿਨਿਸਟਰ ਸਾਹਿਬ ਹੋਣ ਚਾਹੇ ਹੋਰ ਬੀਜੇਪੀ ਦੀ ਜਿੰਨੀ ਲੀਡਰਸ਼ਿਪ ਹੈ ਉਹ ਬਹੁਤ ਦੇਖ ਚੁੱਕੀ ਸਿਰਫ ਔਰ ਸਿਰਫ ਬਿਆਨਬਾਜ਼ੀ ਹੈ ਜਿਹੜੀ ਉਹ ਹੋਈ ਹੈ ਤੁਹਾਡੇ ਆਉਣ ਦੇ ਉੱਪਰ ਪੰਜਾਬ ਇਹ 20000 ਕਰੋੜ ਦਾ ਰੀਲੀਫ ਪੈਕੇਜ ਹੈ ਜਿਹੜਾ ਉਹ ਐਕਸਪੈਕਟ ਕਰ ਰਿਹਾ ਕਿਉਂਕਿ ਹੁਣ ਤੱਕ ਡਿਜ਼ਾਸਟਰ ਟੂਰਿਜ਼ਮ ਤਾਂ ਬਹੁਤ ਹੋ ਚੁੱਕਿਆ ਹੈ ਭਾਜੀਪੀ ਵੱਲੋਂ ਔਰ ਕੇਂਦਰ ਵੱਲੋਂ ਪਿਛਲੇ ਦਿਨੀ ਸ਼ਿਵਰਾ ਚੋਹਾਂ ਜੀ ਆਏ ਉਹ ਵੀ ਡਿਜ਼ਾਸਟਰ ਟੂਰਿਜ਼ਮ ਕਰਕੇ ਗੋਡੇ-ਗੋਡੇ ਪਾਣੀ ਦੇ ਵਿੱਚ ਫੋਟੋ ਖਿਚਾ ਕੇ ਉਹ ਮੁੜਗੇ ਦੇਸ਼ ਦਾ ਖੇਤੀਬਾੜੀ ਮੰਤਰੀ ਆਵੇ ਤੇ ਸਿਰਫ ਔਰ ਸਿਰਫ ਸ਼ਬਦਾਂ ਅ ਦੇ ਵਿੱਚ ਲੋਕਾਂ ਨੂੰ ਲਾਰੇ ਲੱਪੇ ਲਾ ਕੇ ਮੁੜ ਜੇ ਤੇ ਇੱਕ ਚਵੰਨੀ ਦਾ ਵੀ ਰੀਲੀਫ ਪੈਕੇਜ ਅਨਾਉਂਸ ਨਾ ਕਰੇ ਇਹ ਮੈਂ ਸਮਝਦਾ ਕਿ ਸ਼ਰਮਿੰਦਗੀ ਵਾਲੀ ਗੱਲ ਸੀ ਕੇਂਦਰ ਲਈ ਔਰ ਬੀਜੇਪੀ ਦੇ ਲਈ ਇੰਟਰ ਮਿਨਿਸਟਰੀਅਲ ਜਿਹੜੀਆਂ ਕਮੇਟੀਆਂ ਨੇ ਤੁਹਾਡੀਆਂ ਅਫਸਰਾਂ ਦੀਆਂ ਉਹ ਸਾਰਾ ਪੰਜਾਬ ਟੂਰ ਕਰ ਚੁੱਕੇ ਸੋ ਮੈਂ ਹੱਥ ਜੋੜ ਕੇ ਫਿਰ ਦੁਬਾਰਾ ਪ੍ਰਧਾਨ ਮੰਤਰੀ ਸਾਹਿਬ ਨੂੰ ਪੰਜਾਬ ਵੱਲੋਂ ਇਹ ਦਰਖਾਸਤ ਕਰੂੰਗਾ ਕਿ ਜੀ ਤੁਸੀਂ ਵੀ ਕੱਲ ਨੂੰ ਇੱਥੇ ਸਿਰਫ ਦੌਰਾ ਕਰਕੇ ਨਾ ਜਾਇਓ ਜੇ ਆ ਰਹੇ ਹੋ ਜੀ ਸਦਕੇ ਆਇਓ ਤੁਹਾਨੂੰ ਜੀਆਂ ਆਇਆ ਕਹਾਂਗੇ ਅਸੀਂ ਪਰ ਨਾਲ ਦੀ ਨਾਲ ਹੀ ਮੌਕੇ ਦੇ ਉੱਪਰ ਪਿਛਲਾ 60000 ਕਰੋੜ ਰਿਲੀਜ਼ ਕਰਨ ਦਾ ਔਰ ਇਹ 20000 ਕਰੋੜ ਇਸ ਆਫਤ ਦੇ ਵਿੱਚ ਜੋ ਰੀਲੀਫ ਪੈਕੇਜ ਹੈ ਉਹ ਤੁਸੀਂ ਪੰਜਾਬ ਨੂੰ ਜੇ ਦੇਖ ਕੇ ਜਾਇਓ ਇਹ ਪੰਜਾਬ ਅੱਜ ਐਕਸਪੈਕਟ ਕਰੂਗਾ ਕਿਉਂਕਿ ਮੈਂ ਇਹ ਇਸ ਗੱਲ ਕਰਕੇ ਬਾਰ ਬਾਰ ਰੀਟ ਕਰ ਰਿਹਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਹੈਗੇ ਨਹੀਂ ਚਾਹੁੰਦੇ ਹੈਗੇ ਕਿ ਤੁਹਾਡੇ ਦੌਰੇ ਤੋਂ ਬਾਅਦ ਤੁਹਾਡੀ ਫੇਰੀ ਤੋਂ ਬਾਅਦ ਪੰਜਾਬ ਦੇ 3 ਕਰੋੜ ਪੰਜਾਬੀ ਇਹ ਗੱਲ ਕਰਨ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਕਿੰਨੇ ਲੱਖਾਂ ਕਰੋੜਾਂ ਦਾ ਪੈਕੇਜ ਕਾਰਪੋਰੇਟ ਘਰਾਣਿਆਂ ਦੇ ਤਾਂ ਲੋਨ ਜਿਹੜੇ ਉਹ ਮਾਫ ਕਰ ਦਿੱਤੇ ਪਰ 3 ਕਰੋੜ ਪੰਜਾਬੀਆਂ ਦੀ ਬਾਹ ਫੜਨ ਦੇ ਲਈ ਮਹਿਜ਼ 20000 ਕਰੋੜ ਦਾ ਰੀਲੀਫ ਪੈਕੇਜ ਵੀ ਇਸ ਆਫਤ ਦੀ ਘੜੀ ਦੇ ਵਿੱਚ ਨਹੀਂ ਤਾਂ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਪੰਜਾਬ ਤੁਹਾਡੀ ਫੇਰੀ ਤੋਂ ਮਗਰੋਂ ਇਹ ਗੱਲਾਂ ਕਰੇ ਸੁ ਕਿਰਪਾ ਕਰਕੇ ਬੇਨਤੀ ਕਰਦੇ ਆ ਕਿ ਆ ਰਹੇ ਹਾਂ ਜੀ ਸਰ ਕੇ ਆਇਓ ਜੀ ਆਇਆਂ ਨੂੰ ਪਰ ਨਾਲ ਦੀ ਨਾਲ ਮੌਕੇ ਦੇ ਉੱਪਰ 20000 ਕਰੋੜ ਦਾ ਜਿਹੜਾ ਰੀਲੀਫ ਪੈਕੇਜ ਔਰ ਪਲੱਸ ਜਿਹੜੇ ਪਿਛਲੇ ਸਾਡੇ ਡਿਊਜ਼ ਖੜੇ ਨੇ ਕੇਂਦਰ ਵਾਲਾ ਪੰਜਾਬ ਦੇ ਹੱਕ ਹਕੂਕ ਦਾ ਪੈਸਾ ਜਿਹੜਾ ਖੜਾ ਹੈ ਉਹਨੂੰ ਜਾਰੀ ਕਰਨ ਦਾ ਫੈਸਲਾ ਫਰਮਾਨ ਹੈ ਜਿਹੜਾ ਉਹ ਸੁਣਾ ਕੇ ਜਾਇਓ